ਉਹ ਦੇ ਦਿਓ, ਜੋ ਤੁਹਾਡਾ ਬੇਨਤੀ ਪੱਤਰ ਉਹ ਦੇ ਦਿਓ, ਮੈਨੂੰ ਅਥਾਰਟੀ ਵੱਲੋਂ ਭੇਜਿਆ ਗਿਆ ਹੈ।
ਮਾਈਕ ਕੋਲੇ ਰੱਖਿਓ।
ਤੁਹਾਡਾ ਜਿਹੜਾ ਜਵਾਬ ਹੈ ਉਹ ਅਸੀਂ ਸਾਡੇ ਕੰਸਰਨਡ ਆਫੀਸਰ ਆਉਣ ਜਾਂ ਤੁਹਾਨੂੰ ਅਸੀਂ ਆਪ ਦੱਸੀਏ, ਉਹ ਤੁਹਾਨੂੰ ਦੱਸ ਦਿੱਤਾ ਜਾਵੇਗਾ। ਅੱਜ ਕੁਛ ਰੁਝੇਵਿਆਂ ਕਰਕੇ ਸਾਡੀ ਜਿਹੜੇ ਅਥਾਰਟੀ ਹੈ ਉਹ ਅਵੇਲੇਬਲ ਨਹੀਂ ਹੈਗੀ, ਲੇਕਿਨ ਜਿਵੇਂ ਆਪਣੀ ਪਿਛਲੀ ਵਾਰ ਗੱਲ ਹੋਈ ਸੀ, ਮੈਂ ਲੁਧਿਆਣੇ ਦਾ ਮੁੱਦਾ ਉੱਠਿਆ ਕਿਉਂਕਿ ਮੈਂ ਇੱਥੇ ਹੈੱਡ ਆਫਿਸ 'ਚ ਹੈ, ਲੁਧਿਆਣੇ ਦੇ ਅਸੀਂ ਕੰਸਰਨਡ ਅਫਸਰ ਬੁਲਾਏ ਨੇ।
ਐ ਕਰੋ, ਇਹਨੂੰ ਬੰਦ ਹੀ ਕਰ ਦਿਓ, ਆਪਣੀ ਗੱਲ ਨਹੀਂ ਹੋਣੀ ਜੀ। ਔਰ ਯਾਰ ਚੁੱਪ ਰਹੋ ਜੀ। ਹਾਂ, ਦੱਸੋ ਦੱਸ।
ਲੁਧਿਆਣੇ ਦੇ ਜਿਹੜੇ ਸਾਡੇ ਕੰਸਰਨਡ ਅਫਸਰ ਨੇ, ਕਿਉਂਕਿ ਤੁਸੀਂ ਮੈਨੂੰ ਕੋਈ ਸਵਾਲ ਪੁੱਛੇ ਸੀ ਵੀ ਲੁਧਿਆਣੇ ਦਾ ਇਦਾਂ ਹੁੰਦਾ ਜੀ, ਮੈਂ ਕਿਹਾ ਸੀ ਮੈਂ ਉਹਨੂੰ ਡੀਲ ਨਹੀਂ ਕਰਦਾ, ਇਸ ਕਰਕੇ ਮੈਂ ਨਹੀਂ ਦੱਸ ਸਕਦਾ, ਲੇਕਿਨ ਤੁਸੀਂ ਸਾਨੂੰ ਜੋ ਤੁਹਾਡੀਆਂ ਮੰਗਾਂ ਸਾਨੂੰ ਦੇ ਦਿਓ, ਅਸੀਂ ਆਪਦੀ ਅਥਾਰਟੀ ਨੂੰ ਦੱਸਾਂਗੇ ਜੀ, ਉਹਦੇ ਹਿਸਾਬ ਨਾਲ ਜੋ ਫੈਸਲਾ ਹੋਏਗਾ ਉਹ ਦੱਸਾਂਗੇ
ਮੈਂ ਇੱਕ ਵਾਰੀ ਆਪਦਾ ਸਵਾਲ ਫਿਰ ਦੁਹਰਾਉਣਾ ਹੈ, ਕੀ ਤੁਸੀਂ ਇਹ ਵਾਅਦਾ ਨਹੀਂ ਕੀਤਾ ਸੀ ਕਿ ਚੇਅਰਪਰਸਨ ਆ ਕੇ ਜਵਾਬ ਦੇਣਗੇ?
ਜੀ। ਨਹੀਂ, ਅਸੀਂ ਇਹ ਕਿਹਾ ਸੀ ਜਵਾਬ ਦੇਵਾਂਗੇ, ਜਵਾਬ ਦੇਵਾਂਗੇ
ਕਿਹਾ ਸੀ ਕਿ ਨਹੀਂ ਕਿਹਾ ਸੀ? ਸਰ, ਚੇਅਰਪਰਸਨ ਦਾ ਸਾਡੇ ਕੋਲੇ ਵੀਡੀਓਜ਼ ਅਵੇਲੇਬਲ ਨੇ, ਸਾਰਾ ਮੀਡੀਆ ਉਦੋਂ ਵੀ ਸੀਗਾ।
ਜੀ। ਮੇਰੇ ਹਿਸਾਬ ਨਾਲ ਮੈਂ ਇਹ ਕਿਹਾ ਸੀ ਵੀ ਜਵਾਬ ਦੇਵਾਂਗੇ, ਲੇਕਿਨ ਅੱਜ ਉਹਨਾਂ ਦੇ ਰੁਝੇਵਿਆਂ ਕਰਕੇ ਨਹੀਂ ਆ ਸਕੇ।
ਸਰ, ਇੱਕ ਮਿੰਟ ਗੱਲ ਦੱਸਿਓ ਜੇ ਕਿ ਪੰਜਾਬ ਦੇ ਵਿੱਚ 45,000 ਬੰਦਾ ਕੈਂਸਰ ਨਾਲ ਮਰੇ, 1.5 ਸਾਲ ਤੋਂ ਇੱਕ ਕਾਨੂੰਨ ਦੀ ਪਾਲਣਾ ਨਹੀਂ ਹੋ ਰਹੀ। ਪੰਜਾਬ ਪ੍ਰਦੂਸ਼ਣ ਬੋਰਡ ਉਹ ਵਿਡਰਾ ਕਰ ਚੁੱਕਿਆ ਪਰਮਿਸ਼ਨ, ਕੰਸੈਂਟ ਵਿਡਰਾ ਹੋ ਗਈ ਹੈ ਵਾਟਰ ਐਕਟ 33A ਦੇ ਹਿਸਾਬ ਨਾਲ, ਔਰ ਉਹ ਫੇਰ ਵੀ ਚੱਲ ਰਹੇ ਨੇ। ਇਸ ਤੋਂ ਵੱਡੀ ਅਰਜੈਂਸੀ ਚੇਅਰਪਰਸਨ ਸਾਹਿਬ ਨੂੰ ਸਡਨਲੀ ਹੋਰ ਪੈ ਗਈ, ਔਰ ਤੁਸੀਂ ਕਿਹਾ ਸੀ ਕਿ ਉਹ ਆਉਣਗੇ।
ਇਹਦੇ ਵਿੱਚ ਮੈਂ ਬੇਨਤੀ ਇਹ ਕਰਾਂਗਾ ਜੀ, ਸਾਡੇ ਕੰਸਰਨਡ ਅਫਸਰ ਸਰਦਾਰ ਕੁਲਦੀਪ ਸਿੰਘ ਜੀ ਨੇ, ਇਹ ਲੁਧਿਆਣੇ ਨੂੰ ਡੀਲ ਕਰਦੇ ਨੇ। ਜਿਹੜੇ ਤੁਹਾਡੇ ਸਵਾਲ ਨੇ ਵੀ ਉੱਥੇ ਕੀ ਪੋਲੂਸ਼ਨ ਹੋ ਰਿਹਾ ਹੈ ਜੀ, ਕੀ 33A ਚ ਐਕਸ਼ਨ ਹੋਇਆ ਜੀ, he is the concerned person, ਇਹ ਤੁਹਾਨੂੰ ਦੱਸਣਗੇ ਜੀ।
ਕਰ ਦਿਓ ਅੱਗੇ ਜੀ ਇਹਨਾਂ ਨੂੰ। ਦਿਓ ਜੀ, ਆ ਜਾਓ ਜੀ,
ਅਸੀਂ ਐਸਪੀ ਸਾਹਿਬ ਜਵਾਬ ਅਸੀਂ ਸੁਣ ਰਹੇ, ਮਾੜੇ ਪਿੱਛੇ ਰਹਿਣ ਦਿਓ।
ਫਿਰ ਇਹਨਾਂ ਨੇ ਆਪ ਹੀ ਕਿਹਾ ਸੀਗਾ ਜੀ ਚੇਅਰਮੈਨ ਸਾਹਿਬ ਆਉਣਗੇ, ਤੁਸੀਂ ਆਪ ਤਾਂ ਸਰ ਕਿਹਾ ਸੀਗਾ ਜੀ।
ਅਸੀਂ ਜਵਾਬ ਸੁਣਨ ਲਈ ਰੈਡੀ ਹਾਂ, ਪਰ ਮਸਲਾ ਇਹ ਹੈ ਕਿ ਜਿਹੜੀ ਚੇਅਰਮੈਨ ਨੂੰ, ਜਿਹੜੀ ਚੇਅਰਪਰਸਨ ਨੂੰ ਸਾਡੇ ਪੈਸੇ ਦੀ ਤਨਖਾਹ ਮਿਲਦੀ ਹੈ, ਉਹ ਸਾਡੇ ਸਵਾਲਾਂ ਦੇ ਜਵਾਬ ਦੇਣ ਲਈ ਰੈਡੀ ਨਹੀਂ ਗੀ, ਜਿਹਦੇ ਨਾਲ ਵਾਅਦਾ ਹੋਇਆ 1 ਮਹੀਨਾ ਤੇ 5 ਦਿਨ ਪਹਿਲਾਂ। ਕਮਾਲ ਦੀ ਗੱਲ ਹੈ। ਕੀ ਇਹ ਮੈਂ ਪੁੱਛਣਾ ਚਾਹੂੰਗਾ ਭਗਵੰਤ ਮਾਨ ਜੀ, ਇਹਨਾਂ ਨੂੰ ਚੇਅਰਪਰਸਨ ਬਣਾਇਆ ਜੋ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਣਗੇ? ਇਹ ਹੋਇਆ ਸੀ, ਹੋਇਆ ਤੁਹਾਡੇ, ਮੈਂ ਤੁਹਾਨੂੰ ਵੇਖ ਕੇ ਸਤਿ ਸ਼੍ਰੀ ਅਕਾਲ ਵੀ ਬੁਲਾਈ, ਆਪਣੀ ਗੱਲ ਵੀ ਹੋਈ, ਵਾਅਦਾ ਵੀ ਕੀਤਾ ਤੁਸੀਂ, ਤੇ ਫੇਰ ਵੀ ਉਹ ਹੈ ਨਹੀਂ। ਮਤਲਬ ਇਹ।